ਯੋ ਤੇ ਬਾਹਰ ਵਾ ਚਲੋ ਜੇ ਨਿਆਣਾ ਬਾਹਰ ਕੱਢਦਾ ਵਾ ਤੇ ਇਹੋ ਹੀ ਸਿਆਣੀਆਂ ਚੁੱਕ ਕੇ ਦੇ ਅੰਦਰ ਰੱਖ ਦੇਣ ਇਹ ਚੀਜ਼ਾਂ ਹੋ ਜਾਂਦੀਆਂ ਆਹ ਪੁੱਤ ਉਹ ਬੰਦਿਆ ਨੇ ਮੈਨੂੰ ਸੁਣਾ ਦਿੱਤਾ ਚਾਹਦਾ ਚਾਹਦਾ ਸੁਣਾਇਤਾ ਜਾਪ ਨਹੀਂ ਮਾਨਉਂਦੇ ਆ ਜਾ ਕੇ ਤੂੰ ਹੀ ਦੱਸਾਂ ਮੈਂ ਤਲਾਵਾਂ ਕਿਤੇ ਤੂੰ ਕਿੱਥੇ ਚੱਲੇ ਆਂ ਮੈਂ ਪਿੰਡ ਚਲਾ ਤਸਨਾ ਦੇਖ ਕੇ ਚੱਲ ਜਾ ਉਹ ਮੈਂ ਚੱਲਾਂ ਬਾਰੋ ਬਾਰੀਆ ਤੇ ਮੈਂ ਫੇਰ ਉਹਨਾਂ ਤੋਂ ਸੁਣਾ ਹਾਂ ਦਾਦੋ ਕਿੰਨੇ ਬੰਦੇ ਆ ਦੋ ਘੇਗੇ ਅੱਛਾ ਹਾਂ ਚੰਗਾ ਐਨੀ ਦੀਦਾ ਖੋਰੀ ਆ ਨਾ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ ਮੋਰਨ ਥੋੜੀ ਆਖਣਾ ਵੀ ਵੇਖੋ ਕਿੱਦਾਂ ਡਈਆਂ ਆ ਲਾਇਆ ਹੁਣ ਆਵਾ ਏਸੀ ਆ ਜਾ ਵੀ ਜੀ ਆ ਤਾਂ ਮੈਂ ਗਈ ਆ ਤੇ ਬਾਹਰ ਸੁਨਾ ਆਇਆ ਵਾ ਕੁਮਾਰ ਬੰਨਣ ਡੇ ਆ ਆਹੋ ਤੇ ਉਹ ਚਾਹ ਮੰਗਣ ਡੇ ਹਾਂ ਹਾਏ ਤੁਸੀਂ ਚਾਹ ਨਹੀਂ ਬਣਾ ਸਕਦੇ ਮੈਂ ਬਠੇੜੀ ਬਣਾਉਂਦੀ ਰਹੀ ਆ ਹੁਣ ਤੁਸੀਂ ਨਾ ਬਣਾਉਂਗੀ ਆ ਹੁਣ ਆ ਸੂਟ ਦੇਣਾ ਇਹ ਘੜੀ ਤੱਕ ਫੋਨ ਆ ਗਿਆ ਮੁੰਡੇ ਦਾ ਮੈਂ ਲੈ ਕੇ ਹੁਣ ਲੱਗਾ ਆਪਣੀ ਮੰਮੀ ਨੂੰ ਤੇ ਪਹਿਲਾਂ ਪਾ ਕੇ ਵੇਖਣਾ ਜੇ ਸਹੀ ਹੋਊਗਾ ਤੇ ਫੇਰ ਠੀਕ ਆ ਜੇ ਨਹੀਂ ਤੇ ਫੇਰ ਸਹੀ ਕਰਾ ਕੇ ਉਹਨਾਂ ਨੂੰ ਚੰਗਾ ਫੇਰ ਉਹਨਾਂ ਨੂੰ ਨਾ ਜਿਹੜੇ ਚਾਹ ਮੰਗਦੇ ਆ ਨਾ ਉਹਨਾਂ ਨੂੰ ਆਖ ਦਿਓ ਅਸੀਂ ਸੂਟ ਅਸੀਂ ਕਿਤੇ ਦੇਣਾ ਬੀਜੇ ਮੇਰੀ ਗੱਲ ਸੁਣੋ ਇੱਕ ਬੰਨੇ ਚਾਹ ਦਾ ਪਾਣੀ ਰੱਖੋ ਇੱਕ ਬੰਨੇ ਦੁੱਧ ਰੱਖੋ ਉਧਰੋਂ ਚਾਹ ਬਣ ਜਾਣੀ ਉਧਰੋਂ ਦੁੱਧ ਨੂੰ ਉਬਾਲ ਆਇਆ ਨਾ ਤੇ 5 ਮਿੰਟ ਨਹੀਂ ਲੱਗਣੇ ਚਾਹ ਬਣਾਉਣ ਲੱਗਿਆਂ ਬਾਕੀ ਮੈਂ ਕਰ ਲੈਣੀ ਆ ਉੱਟਕੇ ਉਹ ਤਰਾ ਤਾਂ 5 ਨਹੀਂ ਲੱਗਣੇ ਪਰ ਹੁਣ ਤੁਸੀਂ ਮੈਨੂੰ ਮਤਾਂ ਦਿਓ ਨਾ ਕਿ ਤੂੰ ਚ ਕਤਾਨੋ ਸੀ ਛੇ ਮੈਂ ਵੇਖਣ ਨੂੰ ਨਹੀਂ ਲੈਂਦੇ ਤੇ ਵੀ ਜੀ ਮੇਰੀ ਗੱਲ ਸੁਣੋ ਅਸੀਂ ਵੀ ਮਿਹਨਤੀ ਕਰਨ ਲਈ ਆਪਾਂ ਕਿਹੜੇ ਸੁੱਤੀਆਂ ਵਾ ਜਾਹੀ ਵੇਲੀਆਂ ਬੈਠੀਆਂ ਵਾ ਸਾਡਾ ਤਾਂ ਕੰਮ 'ਚ ਨਾ ਹੀ ਆ ਨੀ ਕੋਈ ਵੀ ਆ ਅਸੀਂ ਚੁੰਗੇ ਜੀਆ ਬਸ ਮਿਹਨਤ ਵੀ ਰਾਹ ਰਾਦੀ ਹੁੰਦੀ ਆ ਏਰੀ ਹੁਣ ਤਾਂ ਵੀ ਲੈ ਕੇ ਤੇ ਬੈਠੇ ਰਹ ਤੇ ਅੰਦਰ ਵੜੇ ਰਹੇ ਸੀ ਸਾਡ ਛੱਡੋ ਏ ਸੀ ਤੇ ਬੇਲ ਲਾਵੇ ਨਾ ਹੀ ਨਾ ਤੇ ਇਹ ਜਿਹੜੀ ਤੁਹਾਡੀ ਮਿਹਨਤ ਵਾ ਇਹਦੇ ਨਾਲ ਬਿੱਲ ਤਰ ਜਾਣੇ ਜਾਵਰਪ੍ਰੀਤ ਨੂੰ ਕਹਿ ਦੋ ਫਿਰ ਉਹ ਵੀ ਉੱਥੇ ਵੇਲੀ ਹੋਣੀ ਬੈਠੀ ਉਹਨੂੰ ਕਹਿ ਆਹੋ ਜੋ ਤੇ ਕੋ ਸੁਣ ਲਿਆ ਵਾ ਹੋਏ ਮੈਂ ਉਹਦੇ ਕੋ ਸੁਣ ਲੂਗੀ ਜਾ ਕੇ ਸਸ ਬੀਜੀ ਵੀ ਹਾਦੀ ਕਰਨ ਦੇ ਆ ਜੇ ਤੁਸੀਂ ਚਾਹ ਅੱਗੇ ਇੰਨੀ ਬਣਾਉਂਦੇ ਰਹੇ ਹੀ ਤੇ ਜੇ ਤੁਸੀਂ ਹੁਣ ਚਾਹ ਬਣਾ ਦੋਗੇ ਤਾਂ ਤਾਂ ਕੀ ਆ ਅਸੀਂ ਕਿਹੜੀਆਂ ਵੇਲੀਆਂ ਬੈਠੀਆਂ ਆ ਵਾ ਇੰਨੀ ਦੀਦਾ ਕੋਰੀ ਕਰਨ ਦੇ ਆ ਅੱਖਾਂ ਸਾਡੀਆਂ ਬਹਿ ਗਈਆਂ ਕਿਤੇ ਐਨਕਾਂ ਲਾ ਲਾ ਕੇ ਹੀ ਕੰਮ ਕਰਨ ਦੇ ਆ ਸਾਡੇ ਘਰ ਦਾ ਸਾਰੇ ਦਿਹਾੜੀ ਚਿੰਨੇ ਚੁੰਕਾ ਹੀ ਨਹੀਂ ਮੁੱਕਦਾ ਲੈ ਵੀ ਲੋਕੀ ਤੇ ਛੱਡੀ 8 ਵਜੇ 7 ਵਜੇ ਆਹ ਹੁੰਦੀਆਂ ਅਸੀਂ ਤੇ ਵੇਲੀਆਂ ਹੋ ਗਈਆਂ ਵੇਲੀਆਂ ਹੋ ਗਈਆਂ ਸਾਡਾ ਸਿਰ ਖੁਰਕਣ ਨਹੀਂ ਹੁੰਦਾ ਆਪੇ ਉਹਨੂੰ ਗੁਰਪ੍ਰੀਤ ਨੂੰ ਕਹਿ ਦਊਗੀ ਬਣਾ ਦਊਗੀ ਕਿ ਬਾਅਦ ਚ ਹੁਣ ਮੈਂ ਕਰਨਾ ਹੀ ਆ ਕੰਮ ਮੈਂ ਕਿਹੜਾ ਵੇਲੀ ਬਹਿ ਜਾਣਾ ਗੁਰੂ ਰਤਨ ਬਾੜਾ ਆ ਵੇ ਕੀ ਆ ਸਕੁਏਅਰ ਇਧਰੋਂ ਕਿਹੜਾ ਸਕੁਏਅਰ ਆ ਆਹ ਵਾਲਾ ਹੈ ਨਾ ਸਕੁਏਅਰ ਆ ਇਹਨੂੰ ਲਿਕੇ ਬੈਠੀ ਆ ਹੁਣੇ ਤੇ ਮੰਮੀ ਨੂੰ ਪੜਾਉਣਾ ਨਹੀਂ ਆ ਕਿਤੇ ਚਿੱਲੇ ਚੁੰਕੇ ਵਿੱਚ ਵੀ ਵੱਜਿਆ ਕਰੋ ਇਹ ਨਾ ਹੋਏ ਫੇ ਤੂੰ ਇੱਥੇ ਬੈ ਗਈ ਆ ਓਏ ਉਧਰ ਬੈਠੀ ਤੇ ਹੁਣ ਇਹਨੂੰ ਮੈਂ ਕੰਮ ਨਾ ਕਰਾਉਂਗੀ ਤੇ ਸਵੇਰੇ ਫਿਰ ਉੱਥੇ ਝੜਕਾ ਖਾਊਗਾ ਤਾਂ ਬਾਹਰੋਂ ਸਮਾਂ ਆਇਆ ਵਾ ਪਿਆਈਆਂ ਦੇ ਵਿੱਚੋਂ ਪੀ ਆ ਚਾਹ ਬਣਾ ਕੇ ਤੇ ਖਲਾਓ ਮੈਂ ਹੁਣ ਇਹ ਮੁੰਡੇ ਨੂੰ ਬੜਾਉਣਾ ਹੁਣ ਚਾਹ ਬਣਾਉਣਾ ਲਾਪੀ ਤੇ ਇੰਨੇ ਨਿਕਲ ਜਾਣਾ ਵਾ ਤਾਂ ਨਿੱਕਾ ਕਾ ਜਾਣਾ ਤੇ ਜਿਹੜੇ ਬਾਹਰ ਬੰਦੇ ਡਏ ਉਹਨਾਂ ਨੂੰ ਹੁਣ ਕੀ ਆਖੀਗੇ ਤੇ ਦੀਦੀ ਨੂੰ ਕਹਦੂਗਾ ਬਣਾ ਦਿੰਦੇ ਚਾਹ ਉਹਦੇ ਵੱਲੋਂ ਮੈਂ ਸੋਣਿਆ ਹੀ ਹੁਣ ਤੇਰੀ ਰਹਿ ਗਈ ਆ ਮੇਰੇ ਮੁੰਡੇ ਨੇ ਨਿਕਲ ਜਾਣਾ ਉਹ ਤਾਂ ਹੋਵੇਗਾ ਫੇਰ ਖੇਡੇ ਲੱਗ ਜਾਂਦਾ ਉਸੇ ਵੇਲੇ ਤੁਹਾਨੂੰ ਪਤਾ ਤੇ ਹੈ ਵੇ ਨਿੱਕਾ ਹੈਗਾ ਨਿਆਣਾ ਨਿੱਕਾ ਤਾਂ ਹੈਗਾ ਵਾ ਉਹ ਘਰ ਫੇਪੜਾ ਲਈ ਇਹਨੂੰ ਤੇ ਉੱਠ ਕੇ ਤੇ ਚਾਹ ਬਣਾ ਚੱਲੇ ਚੌਕੇ ਵਿੱਚ ਵੜਿਆ ਕਰੋ ਕਿਤੇ ਕਿਓ ਤੋ ਹਿੰਦ ਸਤਾਇਆ ਵਾ ਸਾਰੀਆਂ ਨੇ ਮੈਂ ਮੈਂ ਤੇਰੀ ਬਣਾ ਲਵਾਂ ਮੈਂ ਹੁਣ ਮੁੰਡੇ ਨੂੰ ਬੜਾਉਣਾ ਵਾ ਉਹਨੇ ਵੀ ਮੈਨੂੰ ਇਹੋ ਜਵਾਬ ਦਿੱਤਾ ਤੂੰ ਬਣਾ ਲਾ ਤੇ ਤੂੰ ਵੀ ਗਾੜੀ ਆਹ ਦਿੱਤਾ ਵੀ ਤੂੰ ਬਣਾ ਲਾ ਤੇ ਮੈਂ ਤਾਂ ਨਾ ਹੀ ਛਾਡੇ ਆ ਲੈ ਆਉਂਦੀ ਮੈਂ ਆਪ ਹੀ ਬਣਾ ਲੈਂਦੀ ਹੁਣ ਮੇਰਾ ਮੁੰਡਾ ਨਿਕਾਓ ਛੱਟ ਨਿਕਲ ਜਾਂਦਾ ਵਾ ਮੈਂ ਫਿਰ ਕਿੱਥੋਂ ਕਾਬੂ ਕਰਕੇ ਥੋੜਾ ਕਰ ਕਰਕੇ ਮੈਂ ਪਾਵ ਹੁਣ ਨਹੀਂ ਮੇਰੇ ਕੋਲ ਬਲਦੇ ਚੁੱਲਾ ਚਮਕੇ ਤਾਂ ਤਸੀਂ ਮੇਰੇ ਦੇ ਟੇਟਾ ਤੇ ਹੁਣ ਉਹ ਜਿਹੜੇ ਮਰ ਰੱਖੇ ਆ ਨਾ ਮੈਨੂੰ ਉਹ ਬਾਲਣਾ ਆਉਂਦਾ ਵਾ ਨਾ ਮੈਨੂੰ ਉਹਦੇ ਉਹਦੇ ਤੇ ਚਾਹ ਬਣਾਉਣੀ ਆਉਂਦੀ ਆ ਤੇ ਨਾ ਮੈਨੂੰ ਉੱਥੇ ਕੰਮ ਕਰਨਾ ਆਉਂਦਾ ਤੇ ਹਿੰਮਤ ਬੜੀਆਂ ਇਹਨੋਂ ਮਾ ਰਣੀਆਂ ਮਮੀ ਕਿਉਂ ਕਿੰਨਾ ਸੌਖਾ ਤਾਂ ਹੈਗਾ ਝਟ ਤੇ ਉਹ ਬਾਲ ਜਾਂਦਾ ਵਾ ਸੋ ਚੁੱਲ੍ਹਾ ਬਾਲਣਾ ਔਖਾ ਹੀਗਾ ਮੈਂ ਤਾਂ ਅੱਗੇ ਅੱਗ ਬਾਲ ਕੇ ਤੇ ਸਾਰਾ ਕੰਮ ਕਰ ਲੈਣਾ ਇਹੋਲੇੰਦ ਬਾ ਘਰ ਵੀ ਲੈਂਦੀ ਸੀ ਜਦੋਂ ਦਾ ਮੁੰਡਾ ਮੈਨੂੰ ਸੁਣਾ ਦੇਖ ਕੇ ਗਿਆ ਨਾ ਜੇਕਰ ਚੁੱਲ੍ਹਾ ਹੁੰਦਾ ਤਾਂ ਰੀਣੀ ਦਿੰਦੀ ਥੱਲੇ ਲਾਉਂਦੀ ਲੱਕੜ ਤੇ ਚਾਹ ਬਣਾ ਕੇ ਤੇ ਮੈਂ ਖਲਾਸ ਦਿੰਦੀ ਸਾਡੇ ਵਾਲੇ ਆਉਂਦੀ ਨਾ ਜੜੇ ਤੂੰ ਹੀ ਕੰਮ ਫੜੇ ਆ ਹੁਣ ਆਉਂਦੇ ਆ ਖਸਮ ਤੇਰੇ ਤੋਂ ਉਹਨਾਂ ਨੂੰ ਆਖ ਦਿਓ ਉਹਨਾਂ ਨੂੰ ਸਾਡੇ ਕੋਲ ਨਹੀਂ ਚਾਹ ਬਣਦੀ ਮੈਂ ਆਹੀ ਮੁੰਡਾ ਪੜਾ ਮੁੰਡੇ ਹੀ ਤਾਂ ਦੂਜੀ ਵੇ ਸੂਟ ਲੈ ਕੇ ਬੈਠੀ ਆ ਏਸੀ ਸਾਢ ਲੈ ਲੈਂਦੀਆਂ ਇਹਨਾਂ ਤੂੰ ਤੇ ਉਹਦੀ ਜੀ ਵੀ ਤਾਂ ਕਹਤ ਆ ਵੀ ਇਹਦਾ ਮੁੰਡਾ ਛੋਟਾ ਵਾ ਤੇ ਉਹਨੇ ਨਹੀਂ ਪੜਨਾ ਹੈਗਾ ਜੇ ਨਾਲ ਲੱਗੇ ਬੈਠੇ ਤਾਂ ਦੀਦੀ ਨੇ ਤਾਂ ਵੀ ਵੀ ਮੈਨੂੰ ਗੱਲਾਂ ਕੀਤੀਆਂ ਤੂੰ ਕਰ ਲਾ ਤੇ ਉਹ ਕਰ ਲਾ ਅੱਜ ਹੋੜੀ ਅੱਜ ਹੋ ਲੈਂਦੇ ਜੋ ਹੁੰਦਾ ਆਉਂਦੇ ਨਾ ਸਾਡੇ ਖਸਮ ਉਹਨਾਂ ਨੂੰ ਆਨੇ ਪੇ ਗਾੜੀਆਂ ਮਿੰਨੂ ਦੱਸ ਦਿੰਗਾ ਹੀ ਹੋਰ ਮੇਰਾ ਸੁਖ ਲੈਣ ਦਾ ਟਾਈਮ ਹੋਵਾ ਤੇ ਹੁਣੇ ਮੈਨੂੰ ਆਂਦਗਾ ਵਾ ਜਾ ਕੇ ਤੇ ਚਾਹ ਬਣਾਉਂਦੀ ਫਿਰ ਅੱਗੇ ਥੋੜੀ ਬਣਾ ਬਣਾ ਮੈਂ ਤੇਰੀ ਮੈਂ ਤੇ ਕਦੀ ਪਤਾ ਨਹੀਂ ਹੀ ਲੱਗਦਾ ਸੁਨਾ ਮਗਰ ਆਉਂਦਾ ਹੁੰਦਾ ਇਹਦਾ ਪਹਿਲਾ ਕੰਮ ਕਰ ਲੈਣਾ ਵੀ ਬੰਦੇ ਬਾਹਰ ਡਏ ਮੈਂ ਕੀ ਕਰਾਂ ਮੈਂ ਆਪਣਾ ਮੁੰਡਾ ਭਰੋਣਾ ਉਹਨੇ ਨਿਕਲ ਜਾਣਾ ਚੱਲ ਗੁਰਵਰ ਪਾੜ ਆਪੇ ਬਣਾ ਲੂ ਦੀ ਦੀ ਚੱਲੋ ਬਣਾਓ ਨਾ ਆ ਬਣਾਓ ਮੈਂ ਦੇ ਤਾ ਸੁਨਾ ਤੇ ਜੇ ਉਹਨਾਂ ਨੇ ਆਣ ਕੇ ਮੁੰਡਿਆਂ ਨੇ ਕੋਈ ਗੱਲ ਕੀਤੀ ਫੇਰ ਆਖਾ ਵੀ ਮਾਂ ਨੇ ਚੁੱਪਣਾ ਦਿੱਤੀ ਧੋਗ ਇਹ ਨਾ ਵਾਲੀ ਗੰਨਾ ਜੀ ਕਹੀ ਜਾਂਦੇ ਆ ਪਿਆ ਕੀਤਾ ਹੀ ਉਹ ਕੀਤਾ ਮੇਰੇ ਸਾਹਮਣੇ ਦਾ ਜਿਸ ਮੈਂ ਕੁਛ ਵੀ ਨਹੀਂ ਕਦੀ ਕਰਦੇ ਹੈਗੇ ਭਾਂਡਾ ਇੱਥੋਂ ਚਾਕੇ ਉੱਥੇ ਨਹੀਂ ਰੱਖਦੇ ਹੈਗੇ ਗੰਨਾ ਜੀ ਨਹੀਂ ਮਰਜੀ ਸੁਣੀ ਜੋ ਨਾ ਤੋ ਉਹ ਭਾ ਇੱਥੇ ਲਗਾ ਆਂ ਇਹ ਚਾਹ ਈ ਕਢੇ ਆਂ ਉਹ ਚਾਹ ਵੀ ਦੇ ਦੇ ਕਿੰਨਾ ਕ ਵੱਜ ਗਿਆ ਗੰਨਾ ਉਹ ਗੰਨਾ ਦੇ ਬਾਜੇ ਲਗਾ ਆ ਤੋ ਪਈ ਚਾਹ ਈ ਕਢੇ ਆਂ ਉਹ ਮੈਂ ਪੱਠੇ ਨੂੰ ਡੈ ਪਿਆ ਮੈਨੂੰ ਪਤਾ ਨਹੀਂ ਹੋ ਫਿਰ ਮੁੰਡੇ ਨੂੰ ਸੁਣਾ ਦਤਾ ਮੁੰਡੇ ਨੇ ਦਤਾ ਨਹੀਂ ਨਾ ਘਰ ਚਾਹ ਲੈਣੇ ਚਾ ਕੋਈ ਉਹ ਬੰਦੇ ਕੜੀ ਕੁੜੀ ਵੇਖੇ ਨਾ ਰਾਹ ਵੱਲ ਕੇ ਚਾਹ ਆਈ ਨਹੀਂ ਆਈ ਨਹੀਂ ਫਿਰ ਮੈਨੂੰ ਸੁਣਾ ਦਿੰਦੇ ਆ ਚੱਲ ਅਸ਼ਾ ਕੋਈ ਨਹੀਂ ਮੈਂ ਕਲਾਉਣਾ ਚਾ ਉਹ ਕਹਿੰਦੇ ਠੇਕਾ ਉੱਤੇ ਫੜਿਆ ਕਰ ਇੱਥੇ ਚਾਹ ਜੂ ਟਾਈਮ ਨਾਲ ਆ ਜੇ ਉਹ ਚੱਲ ਕੋਈ ਨਹੀਂ ਹੁਣ ਥੋੜੀ ਲੇਟ ਹੋ ਗਈ ਤਾਂ ਆ ਗਈ ਹੋ ਗਿਆ ਵਾ ਕਲਾ ਸੁਣਾ ਦੇ ਤੈਨੂੰ ਬੜਾ ਟਾਈਮ ਹੋ ਗਿਆ ਵਾ ਨਾ ਚੱਲ ਮੈਂ ਪੁੱਛਦਾ ਭਲਾ ਤੀ ਤੁਹਾਨੂੰ ਸੁਣਾ ਨਹੀਂ ਮਿਲਿਆ ਜਨਾਨੀਆਂ ਵੀ ਸਾਡੀਆਂ ਇਦਾਂ ਦੀਆਂ ਹੀ ਆ ਨਾ ਮੈਂ ਪੁੱਛਦਾ ਹਾਂ ਤੁਹਾਨੂੰ ਕਲਾ ਦਿੰਦਾ ਹੁਣੇ ਕਲਾ ਦਿੰਦਾ ਇਹ ਵੀ ਯਾਟੇ ਵੀ ਹੱਦ ਹੋ ਗਿਆ ਜਦੋਂ ਕੰਮ ਕਰਾਉਣਾ ਆਏ ਤਾਂ ਫੇਰੇ ਫੇਰਾ ਮਰੀ ਜਾਂਦੇ ਆ ਤੇ ਜਦੋਂ ਚਾਹ ਉਹ ਜਨਾਨੀਆਂ ਕਰ ਦਿੰਦੇ ਗਾੜੀ ਕਿ ਜਨਾਨੀਆਂ ਕੰਮ ਨਹੀਂ ਕਰਦੀਆਂ ਮੈਂ ਤੇ ਨਾ ਫਲਾ ਜਾ ਕੇ ਉਹਨਾਂ ਨੂੰ ਬੀਬੀ ਸਨਾਹ ਮਿਲਿਆ ਨਹੀਂ ਚਾਹ ਦਾ ਸਨਾਹ ਦਾ ਪੁੱਤ ਮੈਨੂੰ ਕਦੋਂ ਦਾ ਮਿਲ ਗਿਆ ਵਾ ਹਾਂ ਤੇ ਇਹਨਾਂ ਨੇ ਇੱਕ ਮੁੰਡੇ ਨਾਲ ਹੀ ਅੰਦਰ ਹਾਂ ਤੇ ਇੱਕ ਆਹ ਮਸ਼ੀਨ ਲੈ ਕੇ ਬੈਠੀ ਆ ਨਹੀਂ ਇਹਨਾਂ ਨੂੰ ਨਹੀਂ ਪਤਾ ਵੀ ਬਾਹਰ ਬੰਦੇ ਲੱਗੇ ਆ ਉਹ ਗੰਨਾ ਬਾਅਦ ਚ ਲਿਆ ਉਹ ਪਤਾ ਸੁਣਾ ਫੇਰ ਦੇਣ ਆ ਗਿਆ ਬੰਦੇ ਦੇ ਅੱਗੇ ਨਹੀਂ ਲੱਭਣ ਦੇ ਇਹਨਾਂ ਨੂੰ ਤਾਂ ਉਹ ਚੌਕੇ ਚੱਲੇ ਵਾਹੀ ਮੌਤ ਪੈਂਦੀ ਆ ਤੇ ਅਸੀਂ ਚੌਕੇ ਚ ਨਾ ਹੀ ਵੜੀਏ ਤੇ ਮੈਂ ਹੁਣ ਦੱਸ ਕੀ ਕਰਾਂ ਜਾਂ ਫਿਰ ਮੈਂ ਆਪ ਬਣਾ ਦਿਆ ਕਰਾਂ ਇਹਨਾਂ ਦੋਵਾਂ ਨੂੰ ਛੱਡ ਕੇ ਤੇ ਇਹ ਕੰਮ ਇਹ ਪਹਿਲੂ ਮੁੜ ਕੇ ਕਰ ਲਿਆ ਕਰਨਾ ਇੱਕ ਜਣੀ ਨੂੰ ਚੌਕੇ ਚ ਵੜਨਾ ਚਾਹੀਦਾ ਨਾ ਇਹਨਾਂ ਨੂੰ ਇਹਦਾ ਤਾਂ ਮੌਤ ਪੈ ਜਾਂਦੀ ਜਦੋਂ ਮੈਂ ਪਤਾ ਨਹੀਂ ਨਾਲ ਇਹਨੂੰ ਕੀ ਗੱਲ ਚੌਕੇ ਦੀ ਕੀ ਗੱਲ ਵਾ ਅਸੀਂ ਵੀ ਬਾਹਰ ਆਖੀਏ ਵੀ ਅਸੀਂ ਬਾਹਰ ਕੰਮ ਕਰਨ ਦੇ ਅਸੀਂ ਨਹੀਂ ਕਰਨਾ ਉਹ ਕਰਨਾ ਕਰਦੀ ਹੈਗੀ ਆਏ ਜੇ ਇਹਨਾਂ ਨੂੰ ਮੈਂ ਆਨੀ ਆ ਤੇ ਉਹ ਕਰਨਾ ਬੜਬੜ ਕਰਦੀ ਆ ਜੇ ਉਹ ਆਂਦੀ ਉਹਨੂੰ ਆਨੀ ਤਾਂ ਉਹ ਬੜਬੜ ਕਰਦੀ ਆ ਬੀਬੀ ਤੂੰ ਸਿਆਣੀ ਆ ਜਦੋਂ ਬਗਾਨੇ ਬੰਦੇ ਆਏ ਹੋਣ ਨਾ ਤੇ ਉਹਨਾਂ ਨੂੰ ਚਾਹ ਪਾਣੀ ਰੋਟੀ ਪਾਣੀ ਟਾਈਮ ਨਾਲ ਨਾ ਨਾ ਪਹੁੰਚੇ ਤੇ ਘਰ ਦੀਆਂ ਗੱਲਾਂ ਬਾਹਰ ਨਿਕਲਦੀਆਂ ਜਾਂਦੀਆਂ ਤੇ ਇਹੋ ਹੀ ਆ ਕੇ ਖਾਨਦਾਨੀਆਂ ਦਾ ਫੇਰ ਹੀ ਗੱਲਾਂ ਦਾ ਪਤਾ ਲੱਗਦਾ ਵੀ ਆਹ ਖਾਨਦਾਨੀ ਕਿਦਾਂ ਦੀ ਆ ਤੇ ਬੰਦੇ ਦੇ ਅੱਗੇ ਨਹੀਂ ਕਿਤੇ ਲੱਭਦੇ ਹੁਣ ਫਿਰ ਮੈਂ ਬਣਾਵਾ ਕਿਉਂ ਜਾਂ ਮੈਂ ਉਹਨੂੰ ਆਖਾਉਣ ਕੀ ਕਰਾਂ ਮੈਂ ਮੈਂ ਬਣਾਵਾ ਫਿਰ ਨਹੀਂ ਤੇ ਮੈਂ ਕਹਿਣਾ ਉਹਨੂੰ ਕਹਿਣਾ ਤੂੰ ਕਿਉਂ ਬਣਾਉਣੀ ਆ ਹੁਣ ਪੁੱਛ ਕੇ ਵੇਖ ਬਲਾ ਕੀ ਆਂਦੀ ਏ ਸਾਡੇ ਵਾਰੇ ਪੈਰੇ ਹੁੰਦਾ ਹੈਗਾ ਪਿੰਡੋ ਹੁੰਦੇ ਢੇਰਿਆਂ ਦੇ ਉੱਤੇ ਆਣ ਕੇ ਬਹਿ ਗਏ ਆ ਤੇ ਪਿੰਡੋ ਸਿਰ ਦੇ ਉੱਤੇ ਰੋਟੀਆਂ ਚੁੱਕ ਕੇ ਲਿਆਉਣੀਆਂ ਨਿਆਣਾ ਇੱਕ ਕੁਛੜ ਹੋਣਾ ਇੱਕ ਨੂੰਂਗਲੀ ਲਾਇਆ ਹੁਣ ਆ ਸਿਰ ਦੇ ਉੱਤੇ ਲੱਸੀ ਵਾਲਾ ਭਾਂਡਾ ਹੋਣਾ ਫੇਰ ਰੋਟੀਆਂ ਨਾਲ ਹੋਣੀਆਂ ਢੋਲੂ ਇੱਕ ਹੱਥ ਵਿੱਚ ਹੋਣਾ ਤੇ ਇਹਨਾਂ ਨੂੰ ਹੁਣ ਸੁੱਖ ਮਿਲਿਆ ਆ ਇਹ ਆਂਦੀਆਂ ਹੀ ਔਖੀਆਂ ਹੀ ਬਹੁਤ ਜ਼ਿਆਦੀਆਂ ਤਰਪਾਈ ਹੋ ਗਈ ਆ ਕੀ ਗੱਲ ਚਾਹ ਦਾ ਸਨਾਣ ਹੀ ਮਿਲਿਆ ਸਨਾਣ ਤਾਂ ਮਿਲਿਆ ਹੀਗਾ ਹਾਂ ਤੇ ਇੱਦਾਂ ਵੀ ਕੰਮ ਹੀ ਕਰਨ ਦੇ ਆ ਤੇ ਜਿਹੜੇ ਬਾਹਰ ਬੰਦੇ ਲਾਏ ਆ ਉਹਨਾਂ ਨੂੰ ਜਵਾਬ ਦੇ ਆਈਏ ਫਿਰ ਕੀ ਆ ਕੀ ਉਹਨਾਂ ਨੂੰ ਆਏ ਹੀ ਬੀਜੀ ਮੇਰੀ ਵੱਲ ਤੇ ਮੈਂ ਕਿਹਾ ਸੂਟ ਲੈਣ ਆਉਣਾ ਵਾ ਉਹਨੇ ਹੁਣ ਇਹ ਤੇ ਉਹਨੂੰ ਗੁਰਪ੍ਰੀਤ ਨੂੰ ਕਹ ਦੋ ਅਸੀਂ ਉਹ ਬਣਾ ਦਿੰਦੀ ਆ ਉਹ ਆਂਦੀ ਮੈਂ ਦੋ ਲੋਹੋਂ ਆਈ ਆ ਉਹਦੋਂ ਆਈ ਆ ਹਵੇ ਮੈਂ ਪੁੱਛ ਕੇ ਆਈ ਆ ਆਂਦੀ ਮੈਂ ਦੋ ਲੋਹੋਂ ਆਈ ਆ ਉਹ ਆਂਦੀ ਮੈਂ ਲੈਣਾ ਪੜੋਂ ਦੀ ਤੇ ਮੇਰੀ ਸੁਣੋ ਗੱਲ ਕੁਸੇ ਵਾਰੀ ਨਹੀਂ ਕੋਈ ਗੱਲ ਹੈਗੀ ਮਾਰਾ ਚਾਹ ਬਣਾਉਂਦੀ ਥੱਕ ਚੱਲਦੀ ਆ ਸਾਰੀ ਉਮਰ ਇਹਦੀ ਲੰਗੀ ਚੁੱਲੇ 'ਚ ਫੂਕਾ ਮਾਰਦੀ ਦੀ ਹੁਣ ਤੇ ਰੱਬ ਨੇ ਸੁੱਖ ਦਿੱਤਾ ਵਾ ਆ ਬਟਨ ਨੱਪਣਾ ਮਤ ਚਾਹ ਬਣਾਉਣੀ ਆ ਜੇ ਸੁੱਖ ਦਿੱਤਾ ਤੇ ਤੁਸੀਂ ਸੁੱਖ ਦੋਗੀ ਇਹਨੇ ਫੇਰ ਹੀ ਉਹ ਸੁੱਖ ਲਊਗੀ ਹਾਏ ਰੱਬਾ ਹੁਣ ਹੁੰਦਾ ਕਿਹੜਾ ਜ਼ੋਰ ਲੱਗਣਾ ਚਾਹ ਬਣਾਉਂਦਾ ਅੱਗੇ ਬਣਾਉਂਦੀ ਰਹੀ ਆ ਬਣਾਉਂਦੀ ਇਦੀ ਹੋਈ ਉਹ ਪਰ ਬੀਬੀ ਨੂੰ ਸਾਡੀ ਨਾਲੋਂ ਤੇਰਾ ਇੰਨਾ ਨਹੀਂ ਹੈਗਾ ਵੀ ਉਹ ਵੀ ਕਮਾਈ ਕਰਨ ਗਈ ਆ ਮੈਂ ਪੈਸੇ ਕਮਾਉਣੇ ਆ ਵੀ ਚਲ ਅੱਛਾ ਤੁਹਾਡੇ ਹੱਥੇ ਰੱਖੋਗੇ ਅਸੀਂ ਕਿਹੜਾ ਪੇਕੇ ਆਉਂਦੇ ਆਣਾ ਵਾ ਇੱਥੇ ਸਿਰ ਦੇ ਹੀ ਜਾਣਾ ਵਾ ਇਹ ਇੰਨੀਆਂ ਗੱਲਾਂ ਜੋ ਕਾਂਡੀਆਂ ਤਾਂ ਤੂੰ ਉੱਠ ਕੇ ਬਣਾ ਨਹੀਂ ਸਕਦੀ ਕੱਖ ਨਹੀਂ ਹਾਰ ਓਦਾਂ ਪਹਿਲਾਂ ਜੇ ਨਾ ਸੱਸਾਂ ਕਹਿੰਦੀਆਂ ਵੀ ਵੱਡੀਆਂ ਨਵਾਂ ਬਹੁਤ ਚੰਗੀਆਂ ਨਵਾਂ ਆ ਜਾਣ ਛੇ ਛੇ ਦੀ ਪਿੰਨਾ ਮੁੰਡੇ ਵਿਆਹ ਲਈਏ ਮੁੰਡੇ ਵਿਆਹ ਲੈ ਨੋ ਆ ਗਈ ਹੁਣ ਸੱਸ ਕੋਲੋਂ ਆ ਕੰਮ ਕਰਦੀ ਨਹੀਂ ਜਰੀ ਜਾਂਦੀ ਨੋ ਵੀ ਆ ਇੰਨਾ ਸੋਹਣਾ ਕੰਮ ਕਰਦੀ ਕਿ ਕਿਦਾਂ ਦੇ ਲਾਈਨਿੰਗ ਵਾਲੇ ਸੂਟ ਸੀਨੀਆਂ ਕਿੰਨੇ ਕਿੰਨੇ ਸਵਾਈਆਂ ਇਹਨਾਂ ਦੇ ਹੱਥੇ ਰੱਖਣੇ ਪੈਸੇ ਮੈਂ ਹੁਣ ਨਹੀਂ ਬਣਾਉਣੀ ਨੀ ਉਹ ਚੁੱਲ੍ਹੇ ਚੌਕੇ ਦਾ ਕੰਮ ਕੰਮ ਨਹੀਂ ਗਾ ਉਹ ਇਹ ਕੰਮ ਜ਼ਿਆਦਾ ਵਾ ਤੇ ਕਰਕੇ ਲੈ ਲੈਂਦੇ ਆ ਤੂੰ ਹੀ ਨਹੀਂ ਛੱਡਦੇ ਆ ਤੂੰ ਫੜ ਕੇ ਬੈਠੀ ਇਹਨੂੰ ਤੂੰ ਹਾਏ ਰੱਬਾ ਸਵੇਰ ਦਾ ਕੰਮ ਸਾਰਾ ਕਰਕੇ ਬੈਠੇ ਆ ਵੇਹੋ ਉੱਥੇ ਕਲਾ ਕਰੀ ਜਾਂਦੀ ਉੱਥੇ ਹੀ ਬੈਠੀ ਆ ਲੈ ਵੀ ਸਿਆਪੇ ਦਾ ਨਹੀਂ ਉਧਰ ਹੁੰਦੀ ਸਿਆਪਾ ਖਾਨਾ ਮੇਰੇ ਬਾਹਰ ਆ ਉਹ ਸਿਆਪੇ ਦੱਸਦੀ ਇਹੋ ਜੇ ਕੰਮ ਨੂੰ ਕੋਲ ਬੰਦੇ ਨਹੀਂ ਅਹੀਂ ਲਾਉਣੇ ਤੇ ਸਵੇਰ ਦੇ ਕਿੰਨੇ ਅਰ ਚਾਹ ਪਿਆ ਕੇ ਹੁਣ ਸ਼ਾਮਾਂ ਪੈਣ ਲੱਗੀਆਂ ਫੇ ਚੜੀ ਆ ਹੁਣ ਸ਼ਾਮਾਂ ਪੈਣ ਲੱਗੀਆਂ ਆਪਣੇ ਘਰਾਂ ਨੂੰ ਜਾਣੀ ਪੀਤੀ ਆ ਹੋਣ ਸ਼ਾਮਾ ਪੈ ਗਈ ਉਹਨਾਂ ਨੇ ਚਾਹ ਮੰਗਣ ਡੇ ਹੀ ਹੋ ਤੇ ਹੁਣ ਰੋਟੀਆਂ ਖਾਣ ਘਰੋਂ ਘਰ ਜਾ ਕੇ ਕੋਣ ਚਾਹ ਪੀਣੀ ਉਹਨਾਂ ਨੇ ਕਰਦੀ ਕੀ ਆ ਗਾਂ ਗਾਂ ਗੜੀ ਗੱਲਾਂ ਕਰਦੀ ਮੈਨੂੰ ਮੈਨੂੰ ਹੀ ਮੱਥਾ ਡਮਣਾ ਪੈਣਾ ਇਹਨਾਂ ਦਾ ਕੱਖ ਨਹੀਂ ਹਾਲ ਬੀਜੀ ਹੁਣ ਮੈਂ ਚਾਹ ਲੱਗੀ ਆ ਬਣਾਉਣ ਹੁਣ ਉਹਨੂੰ ਮਾਰਾਣੀ ਨੂੰ ਠਾਲ ਕੇ ਕਹਿਆ ਤੇ ਵੀ ਸ਼ਾਮਾ ਦੀ ਸਬਜ਼ੀ ਸਬਜ਼ੀ ਧਰ ਲਵੇ ਆਪੇ ਜਦੋਂ ਮੈਂ ਆਇਆ ਆਖਿਆ ਸੀ ਉਦੋਂ ਤੱਕ ਠੀਣੀ ਹੁਣ ਠੀ ਹੋਵੇ ਆਪਣੀ ਮਰਜ਼ੀ ਨਾਲ ਉੱਠ ਲਾ ਤੂੰ ਵੀ ਆਪਣੀ ਮਰਜ਼ੀ ਨਾਲ ਉੱਠੀ ਲਓ ਕੀ ਚਾਹ ਬਣਾਉਣ ਹੁਣ ਆਈ ਲੋ ਮੈਨ ਨੂੰ ਜੇ ਬਸ ਜਵਾਲ ਜਵਾਬ ਦਿੱਤਾ ਕਦੀ ਤੂੰ ਬਣਾ ਲਾ ਕਦੀ ਯੋਦੇ ਵੱਲ ਜਾ ਕਦੀ ਕੋ شکار ਗੱਲਾਂ ਬਣਾ ਕੇ ਤੇ ਹੁਣ ਮੈਂ ਲੱਗੀ ਬੀਜੀ ਚਾਹ ਬਣਾਉਣ ਨਾ ਬਣਾਵੇਂ ਘਰ ਹਿੱਥੋਂ ਆਇਆ ਵਾ ਮੈਂ ਪਿੰਨੂ ਗਿਆ ਪਿੰਨੂ ਗਿਆ ਤਾਂ ਫਿਰਦਾ ਰਿਹਾ ਕਰ ਜੇ ਬੰਦੇ ਬਾਹਰ ਡਾਏ ਆ ਨਾ ਤਾਂ ਉਹਨਾਂ ਦਾ ਧਿਆਨ ਵੀ ਰੱਖਿਆ ਕਰੋ ਬੰਦੇ ਡਾਏ ਆਜ ਤੈਨੂੰ ਨਹੀਂ ਪਤਾ ਕਮਾਦ ਬੰਨਣ ਡਾਏ ਆ ਨਹੀਂ ਮੈਨੂੰ ਨਹੀਂ ਪਤਾ ਤਾਂ ਵੱਡਾ ਖਾਣ ਡਿਆ ਵਾ ਉਹ ਕਿਹੜੀ ਤੋਂ ਖਪੜਾ ਕਮਾਤੇ ਬੰਦੇ ਬੰਦੇ ਹੋਵੇ ਜੇ ਉਹ ਚਾਹ ਦਾ ਸਨਾ ਮਿਲਿਆ ਹਾਂ ਤੇ ਕੋਈ ਦੂਜੀ ਉਹ ਹੰਦਰਵੜੀ ਦੂਜੀ ਉਹ ਹੰਦਰਵੜੀ ਚਾਪੜਾ ਹੀ ਨਹੀਂ ਮੈਨੂੰ ਨਹੀਂ ਪਤਾ ਜਾ ਕੇ ਪਤਾ ਕਰ ਲੋ ਬਣਾਈ ਕਿ ਨਹੀਂ ਕਿਹੜੀਆਂ ਬੁੜੀਆਂ ਦੀ ਵੀ ਖਬਰ ਲੱਲਿਆ ਕਰੋ ਹਾਂ ਇਹਨਾਂ ਨੂੰ ਵੀ ਹੋ ਗਿਆ ਗਾੜੀਆਂ ਦੇ ਅੰਦਗਾ ਤੂੰ ਚਾਹ ਬਣਾ ਦੇ ਲੈ ਤੂੰ ਕੋ ਬਣਾਉਣੀ ਚਾਹ ਮੈਂ ਕੋ ਬਣਾਉਣੀ ਚਾਹ ਮੈਂ ਉਹ ਤੇ ਜਿਹੋਦੇ ਆ ਲ ਗਈ ਤੇ ਉਹਨੇ ਇਹ ਮੈਨੂੰ ਜਵਾਬ ਦਿੱਤਾ ਜੇ ਉਹਦੇ ਆ ਲ ਗਈ ਤੇ ਉਹਨੇ ਮੈਨੂੰ ਇਹ ਜਵਾਬ ਦਿੱਤਾ ਜਾ ਕੇ ਤੇ ਚਾਹ ਬਣਾ ਲਾ ਮੈਂ ਕਿਹਾ ਮੈਂ ਬਥੇਰਾ ਕਰਦੀ ਰਹੀ ਜਾਂਦੀ ਹੁਣ ਕਰਦੀ ਰਹੀ ਹੁਣ ਕੀ ਹੋਇਆ ਤੇ ਮੇਰ ਕੋ ਨਹੀਂ ਚੱਲਦੇ ਜਿਹੜੇ ਤੇ ਤੁਸੀਂ ਉਹਨਾਂ ਨੂੰ ਖਰੀਦ ਖਰੀਦ ਦਿੱਤੇ ਆ ਗਿਆ ਚੁੱਲੇ ਆਹੋ ਤੂੰ ਚੱਲ ਕੋਈ ਗੱਲ ਨਹੀਂ ਕਰਦੀ ਕੋਈ ਗਰਮ ਕਾਦੀਆਂ ਮੈਂ ਨਹੀਂ ਕੋਈ ਵੀ ਗਰਮ ਆਹ ਬਾਹਰ ਤਾਂ ਨੂੰ ਲੋਕਾਂ ਨੇ ਗੱਲਾਂ ਕਰ ਕੋਈ ਨਹੀਂ ਪੁੱਛਦਾ ਹਾਂ ਤੂੰ ਪੜ ਲਾਦਾ ਮੈਂ ਨਾ ਕਰਦਿਆਂ ਤਾਂ ਵੀ ਛੜਕਾ ਖਾਂਦਈਆਂ ਤੇਰੇ ਬਦਲੇ ਤੇ ਤੂੰ ਫੇਰ ਆੜ ਕੇ ਬਹਿ ਜਾਂਦਾ ਵਾ ਓਏ ਪੜਦਾ ਨਹੀਂ ਤੂੰ ਹਾਂ ਕਿੱਥੇ ਪੜਦਾ ਮਸੀ ਮੈਂ ਕਾਬੂ ਕਰਦੀ ਆ ਤੇ ਜਿੰਨੇ ਚਿਰ ਨੂੰ ਮੈਂ ਕਾਬੂ ਕਰਦੀ ਕਦੀ ਕੋਈ ਸੁਨੇਹਾ ਆ ਜਾਂਦਾ ਤੇ ਕਦੀ ਕੋਈ ਸੁਨੇਹਾ ਆ ਜਾਂਦਾ ਵਾ ਅੱਗੇ ਉਹ ਮੈਂ ਸਕੂਲੋਂ ਆਈ ਆ ਜੀ ਤੇ ਕਹਿੰਦਾ ਮੇਰੀ ਬੋਤਲ ਟੁੱਟ ਗਈ ਐ ਪਾਣੀ ਵਾਲੀ ਉਹ ਚੀਜ਼ਾਂ ਲੈਣ ਨੂੰ ਹੈਗਾ ਵਾ ਪਰ ਪੜਨ ਨੂੰ ਨਹੀਂ ਨਾ ਹੈਗਾ ਕਿਦਾ ਤੋੜਤੀ ਬੋਤਲ ਆਪੇ ਤੋੜਤੀ ਆਪੇ ਕਿਦਾ ਟੁੱਟ ਗਈ ਤੇ ਪੜ ਵੀ ਲਿਆ ਕਰ ਪੜ ਵੀ ਜਾਦਾ ਨਾ ਕੋ ਪੜਨਾ ਤੈਨੂੰ ਆਉਂਦਾ ਨਹੀਂ ਤੇ ਗਰਮ ਮਾਤਾ ਬੜੀ ਗਰਮੀ ਹੈ ਕਹਿੰਦੇ ਵੀ ਚਾਹ ਬਣਾ ਕੇ ਦੇ ਤੇ ਬੰਦੇ ਲੱਗੇ ਆਹ ਤਾਂ ਬੰਦੇ ਨੇ ਦੱਸਿਆ ਮਾਦ ਨੇ ਬੰਦੇ ਟੇ ਕਮਾਦ ਬੰਦਨ ਤੇ ਮੈਂ ਕੀ ਕਿਹਾ ਮੈਂ ਕਿਹਾ ਵੀ ਮੈਂ ਮਾਂ ਇਹਨੂੰ ਮਸੀ ਕਾਬੂ ਕੀਤਾ ਵਾ ਤੇ ਤੁਸੀਂ ਬਣਾ ਦੋ ਅਹੇ ਮੈਂ ਕਹਿੰਦੇ ਚੁੱਲ੍ਹੇ 'ਚ ਬਾਤ ਹੁੰਦਾ ਤਾਂ ਮੈਂ ਰੀਣੀ ਲਾ ਕੇ ਤੇ ਬਣਾ ਦੇਣੀ ਉਹ ਤਾਂ ਤੁਸੀਂ ਠਾਤੇ ਆ ਤੇ ਮੈਨੂੰ ਨਹੀਂ ਚਲਾਉਣੀ ਹੁੰਦੀ ਆਹ ਤਾਂ ਉਹਨੂੰ ਕਿਸੇ ਚਲਾਉਣੇ ਤੇ ਤੈਨੂੰ ਵੀ ਇਹਨੂੰ ਕੰਮ ਦੇ ਕੇ ਦੋ ਮਿੰਟ ਲੱਗੇ ਚਾਹ ਬਣਾ ਦਿੰਦੀ ਤੇ ਇੰਨੇ ਦੌੜ ਜਾਣਾ ਹੈਗਾ ਆਹ ਤਾਂ ਹੋਰ ਚੱਲਿਆ ਮਿਲਖਾ ਸਿੰਘ ਆਏ ਇਹ ਮਿਲਖਾ ਸਿੰਘ ਹੀ ਆ ਦੌੜ ਚੱਲਿਆ ਚਾਟੀ ਦੌੜ ਜਾਂਦਾ ਵਾ ਹੁਣ ਮਾਤਾ ਦੀ ਉਮਰ ਕੰਮ ਕਰਨੇ ਪਹਿਲਾਂ ਇਹ ਦੱਸ ਸਾਰੀ ਉਮਰ ਉਹ ਦੇ ਚੌਂਕੇ ਚੁੱਲੇ ਚੌਂਕੇ ਚ ਕੱਟੀ ਏ ਮੈਂ ਵੀ ਹੁਣ ਕੀ ਕਰਾਂ ਫਿਰ ਉਦੋਂ ਜਦ ਦੀਦੀ ਨੂੰ ਕਹਿ ਦਿੰਦੇ ਜੇ ਤੈਨੂੰ ਗਿਆ ਦੀਦੀ ਜੇ ਤੈਨੂੰ ਗਿਆ ਤੇ ਤੂੰ ਕਰ ਲੈਂਦੀ ਸਹਾਨ ਕਰਨਾ ਮੈਂ ਬਹਿਲਾ ਸਕੂਲ ਤੋਂ ਖਾਪਦੀ ਆਈ ਹਨਾ ਫਿਰ ਮੈਂ ਆਣ ਕੇ ਫਿਰ ਮੈਂ ਦੁਪਹਿਰ ਸ਼ਾਮਾਂ ਦੀ ਚਾਹ ਬਣਾਈ ਦੁਪਹਿਰ ਦੀ ਤੇ ਉਹ ਜੇ ਭਾਂਡੇ ਉੱਥੇ ਪਿਆ ਵਾ ਤੇ ਮੈਂ ਮੁੰਡਾ ਇਹ ਮੈਨੂੰ ਕਾਬੂ ਕੀਤਾ ਮੈਂ ਚਲ ਪੜਾ ਲੈਣੀ ਆ ਬਾਅਦ ਚ ਮੈਂ ਫਿਰ ਆ ਦੇ ਰੋਟੀ ਪਾਣੀ ਵਾਲ ਵੀ ਤਹ ਹੁਣ ਆਈ ਆ ਹਨਾ ਸਕੂਲੋਂ ਬੜਾ ਹਜ਼ਾਰਾ ਮਿਲਦੇ ਤੈਨੂੰ ਉੱਥੇ ਜਾ ਜਿੰਨੇ ਵੀ ਮਿਲਦੇ ਇੱਥੋਂ ਖਾਣਾ ਉਹਦੇ ਉਹਦੇ ਬਾਅਦ ਤੇ ਵੀ ਤੇ ਹੁਣ ਜਿੰਨੇ ਮਿਲਦੇ ਉਹਨੇ ਮਤੇ ਮਿਲਦੇ ਹੀ ਆ ਨਾ ਉਹਨਾਂ ਦਾ ਕੁਛ ਨਾ ਕੁਛ ਕਰਦਾ ਕਰਦਾ ਕਰੋ ਨਾ ਤੇ ਕਾਡਾ ਕਰੀਦਾ ਇਸ ਵੀਰੇ ਘਰ ਕੀ ਜਾਨੀ ਆ ਉਹ ਕਰਕੇ ਜਾਨੀ ਤੂੰ ਤਾਂ ਹੁਣ ਜਿਹੜੇ ਵੀ ਇਹ ਵੀ ਕਰਨਾ ਪੈਣਾ ਵੀਰ ਲੱਗ ਜਾਂ ਤੂੰ ਇਸ ਵੀਰੇ ਮੈਂ ਕਰਕੇ ਜਾਨੀ ਆ ਆਣ ਕੇ ਫਿਰ ਮੈਂ ਲੱਗ ਜਾਨੀ ਹੁਣ ਮੁੰਡੇ ਨੂੰ ਤਾਂ ਬਣਾਉਣੇ ਨੇ ਪੜ ਥੋੜੀ ਰੱਖ ਦੇਣਾ ਜਬਰ ਚਾਹ ਬਣਾ ਮੈਂ ਦੇ ਆ ਚਾਹ ਬਣਾ ਹੁੰਦਾ ਉਹਨਾਂ ਨੂੰ ਮੰਮੀ ਕੌਣ ਬਣਾ ਲਾ ਜਾਵੇ ਕਿ ਕੋਈ ਵੀ ਮੰਮੀ ਤਾਂ ਬਾਹਰੋਂ ਮਿਲੀ ਮੈਨੂੰ ਬਣਾ ਦਿੰਨੀ ਜਾ ਉਠ ਜਾ ਮੈਂ ਮੈਂ ਬੈਠੇ ਮੈਨੇ ਲੱਗ ਬੈਨਾ ਚਲੋ ਇੱਕ ਬੰਨਾ ਹੀ ਫੜਿਆ ਨਿਆਣੇ ਨੂੰ ਲੈ ਕੇ ਬਹਿਣਾ ਚਾਹਤਾ ਇਹਨੂੰ ਤੂੰ ਹੀ ਪੜਾ ਲਿਆ ਕਰੋ ਪੜਾ ਲਊ ਮੈਂ ਆਪੇ ਚਲਾਉ ਡੜੀ ਅੱਜ ਅਗਲੀ ਪੰਡੋਰ ਮਾਂਜਣ ਵਾਲੀ ਪਈ ਆ ਤੇ ਕਿਹੜੀ ਚਾਹ ਘੜੀ ਥੋੜੀ ਜਿਹੜੀ ਛੱਟ ਬਣ ਜਾਣਾ ਬਣਾ ਲਈ ਚ ਆਹੋ ਪਹਿੰਜੀ ਬਣ ਗਈ ਆ ਚਾਹ ਤੂੰ ਤੇ ਅੰਦਰ ਮੜੀ ਮਹਾਰਾਣੀ ਬਣ ਕੇ ਤੇ ਮੈਂ ਉਧਰ ਸੂਟ ਸੀਨ ਲਈ ਹਾਂ ਮੈਨੂੰ ਆਪਣਾ ਕੰਮ ਹੀਗਾ ਤੇ ਤੈਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਜਰਾ ਹੈਗਾ ਤੇ ਮੁੰਡੇ ਨੂੰ ਪੜਾਉਂਦਾ ਹੀ ਮੁੰਡਾ ਬਾਹਰ ਨਿਕਲ ਜਾਂਦਾ ਮੈਂ ਵੀ ਕੀ ਕਰਾਂ ਫਿਰ ਭਾਵੇਂ ਸਾਰੀ ਰਾਤ ਨੇ ਆਣੇ ਨੂੰ ਪੜਾਉਣ ਚ ਹੀ ਹੁੰਦੀ ਆ ਉਹਨੇ ਸੂਟ ਲੈਣ ਆ ਜਣਾ ਮੈਨੂੰ ਜਾਦੀ ਛੇਤੀ ਤਾਂ ਹੀ ਨਹੀਂ ਤੇ ਮੈਂ ਚਾਹ 7 ਵਾਰੀ ਬਣਾ ਦੇਣੀ ਮੈਨੂੰ ਕਿਹੜਾ ਪਾਵ ਲੱਗਣਾ ਚਾਹ ਦਾ ਤੇ ਰਾਤ ਨੂੰ ਮੁੰਡਾ ਸੌ ਜਾਂਦਾ ਲੈ ਦੱਸ ਆਹ ਤੇ ਫਿਰ ਉਹ ਗੱਲ ਵੀ ਪਖੰਡੀ ਆ ਨਾ ਫਿਰ ਤੇ ਜਿੰਨਾ ਮਰਜੀ ਜੋ ਮਰਜੀ ਕਹੀ ਜਾਓ ਸਹੀ ਆ ਸਾਰਿਆਂ ਬਾਤ ਹੀ ਹਾਈ ਤੁਹਾਡੇ ਵਾਸਤੇ ਮੁੰਡਾ ਪੜਾਉਣਾ ਕੋਈ ਜ਼ਰੂਰੀ ਗੱਲ ਹੀ ਨਹੀਂ ਹੈਗੀ ਇਨਾ ਮੰਮੀ ਵਾਸਤੇ ਆ ਤੇ ਨਾ ਹੀ ਉਹਦੇ ਪਾਪਾ ਵਾਸਤੇ ਨਾ ਤੁਹਾ ਸਵੇਰੇ ਦੀ ਪਣਾ ਗਈ ਆ ਸਾਰੇ ਘੜੇ ਤੋਂ ਬਾਹਰ ਨਿਕਾ ਆਈ ਆ ਮਰੋ ਟੋਲੀ ਆਣ ਕੇ ਤੂੰ ਚਾਹ ਪੀ ਕੇ ਅੰਦਰ ਟੱਬ ਗਈ ਆ ਉਧਰ ਸ਼ਿੰਕ ਭਰੀ ਸਾਰੀ ਭਾਂਡਿਆਂ ਦੀ ਉਹ ਕਿੰਨੇ ਮੰਜਣੀ ਗਾੜੀ ਕਿੰਨੇ ਮੁੰਡਾ ਪੜਾ ਕੇ ਤੇ ਫੇਰ ਮੇਲੇ ਘਾਰ ਹੀ ਲੈਣਾ ਹੀ ਗਾਣਾ ਹਾਂ ਕਰਾ ਸਵੇਰੇ ਜੇ ਮੈਂ ਗਈ ਸੀ ਨਾ ਮੈਂ ਸਵੇਰੇ ਕੰਮ ਕਰਕੇ ਗਈ ਸੀਗੀ ਇੱਥੇ ਵੀ ਮੈਂ ਦੇਲੀ ਨਹੀਂ ਬੈਠੀਗੀ ਤੇ ਕੋਈ ਨਹੀਂ ਨਹੀਂ ਬੈਠੀ ਤਾਂ ਕਹਿ ਨਿਸ਼ਾਨ ਨਹੀਂ ਹੈਗਾ ਤੇ ਮੈਂ ਕੀ ਕਹਾਂ ਇੱਥੇ ਬੱਜੀ ਵੀ ਨਹੀਂ ਬਿਚਲੇ ਚੌਕੇ ਜਿਵੇਂ ਵੜੀ ਰਹਿਣਾ ਸਰਦੇ ਆਣੇ ਕਿ ਮੈਂ ਚੱਲੇ ਤੋਂ ਨਹੀਂ ਵਾਰੀ ਗਈ ਆ ਕਿ ਮੈਂ ਹੀ ਕੰਮ ਕਰਨੇ ਸਾਰੇ ਜੇ ਬੀਜੀ ਆਦੀ ਉਹ ਗਾੜੀ ਹੱਥ ਖੜੇ ਕਰ ਦਿੰਦੀ ਤੇ ਮੇਥੋਂ ਨਹੀਂ ਕੰ ਜੇ ਅਪਾ ਜੀ ਆ ਤਾਂ ਉਹਨੇ ਮੈਨੂੰ ਕਿਤੇ ਇੰਨੀ ਕੁੱਤੇ ਖਾਣੀ ਕੀਤੀ ਮੈਂ ਤਾਂ ਕਿਤੇ ਡਰ ਗਈ ਇਦਾਂ ਮੈਨਾਂ ਖਰੇ ਮੈਨੂੰ ਮਾਰਨ ਲੱਗਾ ਵਾ ਚੰਗੀ ਗੱਲ ਕੀ ਚਾਹ ਘੋਟ ਕੋ ਇੰਨਾ ਰੋਲਾ ਪੈ ਗਿਆ ਚਾਹ ਚਾਹ ਹੀ ਹੋ ਗਈ ਸਭ ਕਾਹੇ ਦੇ ਥਾਂ ਨਹੀਂ ਮੈਂ ਜਿਹੜਾ ਸਵੇਰੇ ਕੰਮ ਕਰਕੇ ਜਾਂਦੀ ਉਹ ਕਿਸੇ ਲੇਖੇ 'ਚ ਨਹੀਂ ਮੈਨੂੰ ਨਹੀਂ ਪਤਾ ਲੇਖੇ 'ਚ ਨਹੀਂ ਗਾ ਸਾਰੇ ਜਾਨੇ ਸੁੱਤੇ ਹੁੰਨੇ ਉਦੋਂ ਤੇ ਜਦੋਂ ਮੈਂ ਅੰਨੇ ਵਾਰ ਲੱਗੀ ਰਹਿਣੀ ਆ ਹਾਂ ਚਲ ਠੀਕ ਆ ਸਵੇਰੇ ਕੋਈ ਗੱਲ ਨਹੀਂ ਟਾਈਮ 'ਨਾ ਉੱਠ ਕੇ ਕਰਦੀ ਅੰਨੇ ਮਾਣਾ ਕਰੀ ਸਿੱਧਾ ਕਹਦੀ ਆ ਕਿੱਥੇ ਜੋਦਾ ਆਪਣੇ ਨਹੀਂ ਉੱਠ ਕੇ ਕਰਦੀ ਆ ਤੂੰ ਇਹ ਗੱਲਾਂ ਫਰ ਜਾਣ ਕੇ ਸਾਰਾ ਬੇਚੈਨ ਗੱਲਾਂ ਸੁਣਦੇ ਆ ਇਹ ਨਹੀਂ ਬਾਹਰ ਆ ਸਕਦਾ ਹੁਣ ਉਹ ਸਾਡੇ ਤੇਰੀਆਂ ਸੁਣਾਈਆਂ ਉਹਨੇ ਮੈਨੂੰ ਚਲ ਠੀਕ ਆ ਜਾ ਫੜਾ ਲੈ ਜੇ ਮੇਰਾ ਕੰਮ ਕੋਈ ਕੰਮ ਹੀ ਨਹੀਂ ਹੈਗਾ ਜੋ ਸਾਰਾ ਟੱਬੂ ਸੁੱਤਾ ਹੁੰਦਾ ਉਦੋਂ ਮੈਂ ਲੱਗੀ ਹੁੰਨੀ ਉਦੋਂ ਕੋਈ ਨਹੀਂ ਉੱਠ ਕੇ ਕਹਿੰਦਾ ਵੀ ਤੇ ਨਾ ਕਰਵਾ ਦਿੰਨੇ ਤੂੰ ਹੀ ਲੇਟ ਟੁੱਟਣਾ ਤਾਂ ਹੀ ਲੇਟ ਹੋਣਾ ਹੀ ਆ ਫੇ ਮੈਂ ਕੀ ਕਰਾਂ ਹਲ ਲੜ ਰਹੀ ਹੈ ਲੜਕੀ ਹੋਣਾ ਬਸ ਹਰ ਕੋ ਮੇਰੇ ਦਿਵਾਲਾ ਹੀ ਹੋਇਆ ਵਾ ਜੀਰਾਂ ਨੇ ਗੁੱਸਾ ਮੇਤੇ ਨਿਕਲ ਜਾਂਦਾ ਵਾ ਤੇ ਤੇਤੇ ਨਿਕਲ ਤੋ ਬੈਠੀ ਚੌੜੀ ਹੋ ਗਈ ਸੀ ਨਹੀਂ ਹੁਣ ਤੁਸੀਂ ਕਹਿਆ ਨਾ ਮੈਂ ਪੜਾਉਣਾ ਨੂੰ ਆਈ ਨਾ ਕਿੰਨਾ ਕੁ ਪੜਾਇਆ ਨੂੰ ਅਸੀਂ ਕਿੰਨਾ ਹੀ ਪੜ ਲਿਆ ਬਸ ਪੜਿਆ ਨਾ ਅਸੀਂ ਹੁਣ ਚੱਲੇ ਬੋਤਲ ਲੈਣ ਬੋਤਲ ਲੈਣ ਚੱਲੇ ਇੱਥੇ ਹਾਂ ਉਹਦਾ ਕੰਮ ਤੇ ਰਹਿ ਗਿਆ ਨਾ ਸਵੇਰੇ ਫਿਰ ਮੈਡਮ ਨੇ ਫੋਨ ਕਰ ਦੇਣਾ ਮੈਨੂੰ ਤੁਹਾਨੂੰ ਨਹੀਂ ਕਿਹਨੇ ਮੈਂ ਮੇਰਾ ਤਰੀਕਾ ਤਾਂ ਮੈਂ ਤੁਹਾਡਾ ਹੀ ਨੰਬਰ ਦੇ ਛੱਡਾ ਵੀ ਆਪੇ ਜੋ ਟੀਚਰ ਫੋਨ ਕਰਨਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਮੁੰਡਾ ਨਹੀਂ ਕੰਮ ਕਰਕੇ ਜਾਂਦਾ ਦੇ ਦੇ ਮੇਰਾ ਨੰਬਰ ਦੇ ਦੇ ਸਭ ਮੈਂ ਗੱਲ ਕਰ ਲਿਆ ਕਰੂ ਮੈਡਮ ਜਿਹੜੇ ਸਿੱਕੇ ਮੈਣ ਮਾਣਾ ਗੱਲ ਕਰ ਆ ਵੀ ਆ ਚੰਗਾ ਕੰਮ ਮਜ਼ਾਕ ਦੇ ਵਿੱਚ ਗੱਲ ਨੂੰ ਲੈ ਲੈਣਾ ਹਾਂ ਤੇ ਹਾਂ ਕੋਈ ਤੂੰ ਨੀ ਨੀਗੀ ਜੀ ਜਾਣਵਾ ਸਕੂਲੋਂ ਪੜ੍ਹ ਕੇ ਆ ਫੇਰ ਬਾਹ ਲਿਆ ਉਹਨੂੰ ਤੇ ਘਰ ਹੁਣ ਕੰਮ ਕਰਾਉਣਾ ਹੀ ਪੈਣਾ ਨਾ ਨਹੀਂ ਤੈਨੂੰ ਲੈ ਕੇ ਜੋ ਗਾਰ ਨਹੀਂ ਨਾ ਮਜ਼ਬੂਤ ਹੋਇ ਤੇ ਬੱਚੇ ਨੇ ਕੀ ਕਰਨਾ ਮੁੰਡੇ ਨੇ ਇੱਥੇ ਨਹੀਂ ਆ ਮਜ਼ਬੂਤ ਕਰ ਲਈ ਤੇ ਬਾਹਰ ਬੰਦੇ ਨਹੀਂ ਮਿਲਦੇ ਮੁੜ ਕੇ ਪੱਕਾ ਬਜਾਉ ਘਰ ਦਾ ਵੇਖ ਲਿਆ ਕਰਕੇ ਤੇ ਬੰਦੇ ਨਹੀਂ ਇੱਥੇ ਮਿਲਦੇ ਹੈਗੇ ਮੇਰਾ ਕੰਮ ਤਾਂ ਕਿਸੇ ਲੇਖੇ ਚ ਨਹੀਂ ਨਾ ਹੁੰਦਾ ਹੈਗਾ ਮੇਰਾ ਤੇ ਆਪ ਜੀ ਕਹਦਾ ਵੀ ਮੈਂ ਵੀ ਘਰ ਬਾਵਾਂ ਇਹਨਾਂ ਦੇ ਸਾਹਮਣੇ ਨਾ ਮੈਂ 8 ਵਜੇ ਉੱਠ ਕੇ ਤੇ ਕੰਮ ਕਰਿਆ ਕਰਦਾ ਥਲਾ ਗੁਰੂ ਚਾਪੜਾ ਕੇ ਬੰਦੇ ਨੂੰ ਪੜਾ ਕੇ ਹੋਣੀ ਨਹੀਂ ਹੁੰਦੀ ਚਾਹ ਆਹੋ ਇੱਥੇ ਤਾਂ ਕਲਾ ਹੀ ਇਹਨੂੰ ਕੰਮ ਕਰਉ ਤਾਂ ਵੀ ਇਹਨਾਂ ਮੌਤ ਪੈ ਜਾਂਦੀ ਮੈਂ ਪਾੜਾ ਆਖ ਲੋ ਮੁੰਡੇ ਨੂੰ ਨਾ ਆਪੜਾ ਸਾਰੇ ਮੁੰਡੇ ਤੇ ਦਿਵਾਲੇ ਹੋਏ ਹੁਣ ਵੀ ਨਹੀਂ ਪੜਨ ਦੇਣਾ ਇਹਨੂੰ ਉਹ ਵੀ ਇਦਾਂ ਦਾ ਵੀ ਉਹ ਸਮਝਦਾ ਕਿ ਮੇਰੀ ਮਾਂ ਹੀ ਬਸ ਮੇਰੇ ਤੇ ਜ਼ੁਲਮ ਕਰਨ ਦੇਈ ਆ ਬਾਕੀ ਸਾਰੇ ਚੰਗੇ ਆ ਦੇਖੀ ਇਹਦਾ ਪਤੂਆ ਮੈਂ ਕਹੋਣਾ ਚੱਲਾ ਸਲੀਪ ਅੱਜ ਪਹਿਲੇ ਕੰਮ ਕਰ ਲਾਂ ਤੇ ਫੇਰ ਹਾਏ ਐਨੇ ਭਾਂਡੇ ਜੇ ਸਬਜੀ ਖਤਮ ਹੋ ਗਈ ਤੇ ਬੰਦਾ ਭੂਖਾ ਕਰ ਮਾਰ ਕੇ ਰੱਖ ਲਿੰਦਾ ਸਾਰੇ ਲੈ ਜੇ ਮੈਂ ਚਲੇ ਗਈਆਂ ਇਦੋਂ ਬਦਲੀਏ ਥੋੜੀ ਉਹ ਭਾਂਡੇ ਮੈਂ ਉਹਨਾਂ ਸਾਰੇ ਮੇਰੇ ਜੋਗੇ ਰੱਖੇ ਹੋਣੇ ਸੀਗੇ ਪਿੱਛੋਂ ਖਾਂਦੇ ਰਹੇ ਤੇ ਭਾਂਡੇ ਮੇਰੇ ਵਾਸਤੇ ਜਮਾ ਕਰਕੇ ਰੱਖੇ ਆ ਭਉਂਦੀ ਮਾਜ ਦਊਗੀ ਹਾਦੀ ਹੋਈ ਪਈ ਆ ਹੁਣ ਜੇ ਮੈਂ ਆਖਿਆ ਤੇ ਫੇਰ ਲੜਾਈ ਪੈਣੀ ਆ ਮੈਂ ਤਾਂ ਥੋੜਾ ਬਹੁਤ ਸੋਚੇ ਨਾ ਠੀਕ ਕਰਨ ਦਾ ਚਲ ਪਹਿਲਾਂ ਮੈਂ ਮਾਜਦੀ ਆ ਤੇ ਫੇਰ ਗੱਲ ਕਰਦੀ ਆ ਇਹਨਾਂ ਨਾਲ ਆਹਂ ਦੇ ਤਨਾ ਮਾਂਜੀ ਹੈ ਬਣਾ ਇਕ ਰਣਾ ਗੁਰਵੱਧੇ ਪਾਪਾ ਨੂੰ ਦੱਸ ਕੇ ਹਣੀ ਆ ਕਿ ਕੀ ਕੁਛ ਹੋੰਦਿਆ ਘਰ ਦੇ ਵਿੱਚ ਮੇਰੀ ਤਾਂ ਮਾਤੀ ਮਾਰੀ ਪਈ ਆ ਕੰਮ ਦੇ ਵਿੱਚ ਕਿਦਾਂ ਵੇਲੇ ਨਾ ਫੋਨ ਤੇ ਲੱਗੇ ਆ ਲੈ ਫੋਨ ਤੇ ਲੱਗਾ ਮੈਂ ਫੇਸਬੁਕ ਖੋਲੀ ਆ ਵਨਚਵਨੀਆਂ ਖਬਰਾਂ ਆਉਂਡੀਆਂ ਮੈਂ ਸੁਣਦੇ ਆ ਕਤੇ ਮੈਨੂੰ ਵੀ ਕੋਈ ਮੌਕਾ ਦੇ ਦਿਆ ਕਰੇ ਮੈਂ ਵੀ ਇਦਾਂ ਵੇਖ ਲਿਆ ਕਰਾਂ ਘਬਨਾ ਕੁਬਨਾ ਕੋਈ ਤੇ ਇਹਨੂੰ ਮੌਕਾ ਮਿਲਦਾ ਨਹੀਂ ਮੌਕਾ ਕਿਥੇ ਮਿਲਦਾ ਵਾ ਸਵੇਰੇ ਖੱਪ ਖਵਾ ਕੇ ਜਾਨੀ ਉੱਥੇ ਸਕੂਲ ਖੱਪਦੀਆਂ ਫਿਰ ਆਣ ਕੇ ਫਿਰ ਬਾਣੜਿਆਂ ਵਾਲੀ ਸਿੰਕ ਭਰੀ ਪਈ ਮੇਰੇ ਵਾਸਤੇ ਲੈ ਸਵੇਰੇ ਕਿੱਡਾ ਟੌਰ ਨਾਲ ਤਿਆਰ ਹੋ ਕੇ ਜਾਨੀ ਐਨਕਨ ਲਾਈਆਂ ਹੁੰਦੀਆਂ ਮੋਟਰ ਨੂੰ ਮਾਰਦੀ ਮੋਪੜ ਤੋਂ ਸ਼ੈਲਫ ਤੇ ਹੂੰ ਕਰਦੀ ਚੱਲ ਜਾਨੀ ਤੇ ਹੂੰ ਕਰਦੀ ਆ ਜਾਨੀ ਇਤੇ ਸੌਖਾ ਵਾ ਸੈਲਫ ਮਾਰਨੀ ਤੇ ਤਿਆਰ ਹੋ ਕੇ ਜਾਣਾ ਕਿਤੇ ਸੌਖਾ ਪਿਆ ਵਾ ਸਾਰੇ ਸੁੱਤੇ ਹੁੰਦੇ ਤੇ ਮੈਂਦੀ ਰਾਤ ਚਾਹ ਸਫਾਈ ਕਰਨ ਲੱਗੀ ਹਣੀ ਹੈ ਲੈ ਨੇ ਹੁਣ ਜੇ ਮੰਨ ਲੋ ਪਿਪਾਂਡੇ ਉਹ ਮੇਰੇ ਵਾਸਤੇ ਰੱਖੇ ਨਾ ਜੇ ਖਾਦਾ ਪੀਤਾ ਹੀ ਆ ਅ ਮੇਰੇ ਪਿੱਛੋਂ ਤੇ ਪਾਂਡੇ ਤਾਂ ਮੰਨ ਸਕਦੇ ਹੀ ਨਾ ਪਾਂਡੇ ਮੇਰੇ ਵਾਸਤੇ ਰੱਖੇ ਮੈਂ ਖਾਦਾ ਪੀਤਾ ਵਾ ਮੈਂ ਤਾਂ ਸਵੇਰ ਵਾਲੇ ਮਾਂਝ ਕੇ ਗਈ ਹੀਗੀ ਬੇਤ ਬਾਅਦ ਜੂਠੇ ਹੁੰਦੇ ਨਹੀਂ ਪਾਂਡੇ ਆ ਤੇ ਇਹਨਾਂ ਮੈਨੂੰ ਢੀਕਦੇ ਰਹਿਗੇ ਵੀ ਆਉਗੀ ਤੇ ਪਾਂਡੇ ਮੰਨ ਚੋਗੀ ਆ ਇਟਾ ਆਏ ਹੈ ਮਿਸਤਰੀ ਆਏ ਇਟਾ ਲਾਉਣ ਰੇਤ ਵਾਲੇ ਆਏ ਉਹਨਾਂ ਨੂੰ ਚਾਹ ਪੀ ਆਈ ਉਹਨਾਂ ਦੇ ਪਾਂਡੇ ਉੱਥੇ ਪਾ ਰੱਖਣੇ ਹੋ ਕਿੱਥੇ ਰੱਖਣੇ ਆਹ ਯਾ ਮੈਂ ਦਰਾ ਕੀ ਚਾਹ ਹਨਾ ਨੇ ਪਿਆ ਦਿੱਤੀ ਤੇ ਭਾਂਡੇ ਮੇਰੇ ਵਾਸਤੇ ਰੱਖ ਦਿੱਤੇ ਮੈਨੂੰ ਵੰਡ ਕੇ ਕੰਮ ਦਿੱਤਾ ਕੰਮ ਵੰਡਿਆ ਥੋੜੀ ਤੇ ਵੰਡੀ ਦਿੱਤਾ ਜੇ ਤੂੰ ਫਿਰ ਚਾਹ ਪੀ ਬਣਾ ਕੇ ਪਿਆ ਦਿੱਤੀ ਤੇ ਭਾਂਡੇ ਮੇਰੇ ਵਾਸਤੇ ਰੱਖੇ ਫਿਰ ਕਹਣਾ ਹੀ ਪਿੱਛੋ ਚਾਹ ਬਣਾ ਕੇ ਦਿੰਦੀ ਉਹ ਆਸਾਨ ਮੇਰੇ ਸੇ ਨਹੀਂ ਹੋਣਾ ਇਹ ਗਲਤੀ ਇਦਾਂ ਥੋੜੀ ਹੁੰਦੀ ਤੂੰ ਪੈ ਰਹੇ ਦੀ ਆਪੇ ਕੋਈ ਨਾ ਕੋਈ ਮਾਇ ਲੈਣ ਦਾ ਤੇ ਪੈ ਰਹੇ ਨੇ ਨੀ ਤੇ ਲੜਾਈ ਪੈਣੀ ਹੀ ਕੱਲ ਦੀ ਚਾਹ ਵਾਂਗੂ ਐਵੇਂ ਲੜਾਈ ਪੈਣੀ ਆਪੇ ਲੜਾਈ ਪੈਣੀ ਕੀ ਫਿਰ ਕਹਣਾ ਵੀ ਚਾਹ ਨਹੀਂ ਬਣਾਉਂਦਾਂ ਕਹਤਾ ਵੀ ਚਾਹ ਨਹੀਂ ਬਣਾ ਕੇ ਦਿੱਤੀ ਹੋਣਾ ਉਹ ਭਾਂਡੇ ਜਿਵੇਂ ਰਹਿਣ ਦੀ ਨੀ ਤਾਂ ਵੀ ਹੈਗੀ ਕਲਾ ਹੀ ਘਰ ਦੇ ਵਿੱਚ ਜੇ ਧੋਲੇ ਮਾਜ ਲੈ ਨਾ ਮਾਜ ਲੈ ਮਾਜ ਕੇ ਆਈਆਂ ਤਾਂ ਆਈਆਂ ਕਿ ਅੱਖਣ ਦੇਈਆਂ ਨੀ ਭਾਂਡੇ ਮਾਲੇ ਤੇਰੇ ਹੱਥ ਘਸ ਕੇ ਹੱਥ ਨਹੀਂ ਘਸ ਕੇ ਬੰਦਾ ਥੱਕਿਆ ਹੁੰਦਾ ਵਸ ਵੀ ਇਹ ਤੋਂ ਕੰਮ ਕਰ ਕਰ ਕੇ ਤੇ ਜੇ ਬੰਨ ਅਮਦਿਆਂ ਨੂੰ ਭਾਂਡੇ ਭੁੰਡੇ ਸਾਫ਼ ਹੁੰਦੇ ਤੇ ਮੇਰੇ ਵਰਗੀ ਵੀ ਖੁਸ਼ ਹੁੰਦੇ ਪਿਛੋਂ ਕੰਮ ਕੀਤਾ ਵਾ ਅੱਜ ਟਾਈਮ ਕਿੰਨਾ ਹੋਇਆ ਸਕੂਲੋਂ ਆਈ ਨਾ ਅੱਜ ਸਾਮਾ ਘਰ ਨੂੰ ਪਾਣੀ ਪੈ ਜਾ ਰੈਸਟ ਕਰ ਲਾ ਘੜੀ ਰੈਸਟ ਤਾਂ ਫਿਰ ਉਹੀ ਕੰਮ ਕਰਕੇ ਤੇ ਰੈਸਟ ਕਰ ਲਓ ਕੰਮ ਕਰਕੇ ਰਹੇ ਹੁੰਦੇ ਨੂੰ ਵੀ ਪੜਵਾਣਾ ਮੈਂ ਤਾਂ ਅੱਜ ਪਹਿਲਾਂ ਸੋਈ ਚ ਬੜੀ ਪਿਛੜ ਮੈਂ ਵੀ ਇਹਦੀ ਧਾਲ ਸਬਜੀ ਕੋਈ ਤੇ ਬਨੋਨੀ ਕਰਦੀਆਂ ਤੇ ਉਹ ਉਹਨਾਂ ਨੇ ਪਹਿਲਾਂ ਹੀ ਮੈਂ ਉਹ ਮੇਰੇ ਵਾਸਤੇ ਕੰਮ ਰੱਖਿਆ ਹੋਰੀ ਘਟੂ ਘਟ ਭਾਂਡੇ ਭੁੰਡੇ ਤਾਂ ਮਾਂ ਜੀ ਲਿਆ ਕਾ ਨੂੰੰਦਿਆਂ ਨੂੰ ਅੱਗੇ ਮਾਂਜਦੀਆਂ ਆ ਅੱਜ ਹੀ ਰਹਿ ਗਏ ਆ ਕਿੱਥੇ ਮਾਂਜਦੀਆਂ ਵਾ ਤੁਹਾਨੂੰ ਲੱਗਦਾ ਜਿੱਦਣ ਮੈਂ ਤੁਹਾਨੂੰ ਦੱਸ ਦਿੱਤਾ ਉਸ ਦਿਨ ਕਹਿ ਦਿੱਤਾ ਇਹਦਾਂ ਨਿਕ ਇਦਾਂ ਇਦਾਂ ਵੰਡ ਵਤ ਕੇ ਕੰਮ ਕਰਿਆ ਕਰੋ ਸਾਰੇ ਤੇ ਵੰਡ ਵਤ ਕੇ ਕਰਿਆ ਕਰਕੇ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਥੱਕੀ ਨਹੀਂ ਆਉਣਾ ਵਾ ਤੁਸੀਂ ਭਾਂਡੇ ਆ ਮਾਂਜ ਕੇ ਰੱਖੀਏ ਮੰਮੀ ਇਹ ਤੇ ਮੰਮੀ ਮਾਂਜ ਲੈਣ ਜੇ ਦੀਦੀ ਨੇ ਨਹੀਂ ਮਾਂਜੇ ਤਾਂ ਸਾਰੀ ਉਪਰ ਮੰਮੀ ਨੇ ਮਾਜੇ ਆਕੇ ਤੂੰ ਹੁਣ ਮਾਜ ਲੈਣਗੇ ਤਾਂ ਕੀ ਹਰਜ ਵਾ ਹੈਵੇ ਮਾਜੇ ਬੁੱਡੇ ਬਾਰੇ ਭਾਂਡੇ ਮਾਜੇ ਟੱਡੇ ਆ ਤੇ ਮੈਂ ਫੇਰ ਮਾਨਾ ਪੁੱਛਿਆ ਵੀ ਮੈਂ ਸਕੂਲੋਂ ਆਣ ਕੇ ਵੀ ਫੇਰ ਵੀ ਇਹਨਾਂ ਦੇ ਭਾਂਡੇ ਮਾਜੇ ਫੇਰ ਇਹਨਾਂ ਦੇ ਭਾਂਡੇ ਮੇਰੇ ਥੋੜੇ ਹੀ ਮੈਂ ਥੋੜੇ ਝੂਠੇ ਕੀਤੇ ਤੂੰ ਨਹੀਂ ਝੂਠੇ ਕੀਤੇ ਘਰ ਤੇ ਤੇਰਾ ਹੀ ਆ ਘਰ ਤੇਰਾ ਭਾਂਡੇ ਮਾਜਣ ਵਾਲੀ ਘਰ ਮੇਰਾ ਵਾ ਤੇ ਉਦਾਂ ਉਹਨਾਂ ਦਾ ਵਾ ਹਾਦੀ ਹੋਈ ਪਈ ਇੱਥੇ ਹਾਥ ਤੇਰੇ ਵਾਲੀ ਹੋਈ ਪਈ ਮੈਂ ਤਾਂ ਫੇਰ ਮੈਂ ਲਾਦਾ ਵੀ ਮੈਂ ਸਕੂਲ ਹੀ ਛੱਡ ਦਵਾ ਫੇਰ ਤੂੰ ਛੱਡ ਦੇ ਉਥੋਂ ਬੜੇ ਤੇਨੂੰ ਨੋਟ ਮਿਲਣਗੇ ਜਿੰਨੇ ਵੀ ਮਿਲਣੇ ਤਾਂ ਦਿਆ ਹੀ ਆ ਨਾ ਥੋੜੇ ਜਿ ਮਿਲਦੇ ਮੈਂ ਆਪਣਾ ਖਰਚਾ ਤੇ ਕਰਨ ਹੀ ਨਹੀਂ ਦਈਆਂ ਨਾ ਜੇ ਮੰਨ ਲਓ ਮੈਂ ਨਹੀਂ ਜਾਂਦੀ ਤੇ ਮੈਂ ਘਰੋਂ ਹੀ ਖਰਚਾ ਲੈਣਾ ਵਾ ਉਥੇ ਬਹਿ ਕੇ ਕਰ ਦੇਦੀਆਂ ਚੁਗਲੀਆਂ ਉਥੇ ਕਰ ਲੈਂਦੀਆਂ ਹਾਂ ਹੈ ਤੁਹਾਡਾ ਤਾਂ ਮਨੋਰੰਜਨ ਆ ਉਥੇ ਸਾਰਿਆਂ ਨੂੰ ਨਾ ਆਪਣੇ ਵਰਗੇ ਲੱਗਦੇ ਆ ਸਾਰੇ ਤੁਸੀਂ ਬਾਹਰ ਜਾ ਕੇ ਚੁਗਲੀਆਂ ਕਰਦੇ ਹੋਗੇ ਨਾ ਤੇ ਤੁਹਾਨੂੰ ਲੱਗਦਾ ਕਿ ਇਹ ਵੀ ਕਰਦੀ ਹੋਊਗੀ ਉਹਦੀ ਉਹ ਕੋ ਕਾਲੀਆਂ ਉਹਦੀ ਉਹ ਕੋ ਕਾਲੀਆਂ ਦਾ ਨੰਬਰ ਆਪਣੇ ਮੇਰੇ ਨਾਲੇ ਪ੍ਰਿੰਸੀਪਲਾਂ ਨੂੰ ਮੈਨੂੰ ਕੋਈ ਲੋੜ ਨਹੀਂ ਹੈਗੀ ਨੰਬਰ ਬਣਾਉਣ ਦੀ ਮੈਂ ਉਹਨਾਂ ਕੀ ਕਰਦੀ ਨਹੀਂ ਜਿੰਨਾ ਕਿ ਮੈਂ ਕਰ ਸਕਦੀ ਆ ਮੈਂ ਨੰਬਰ ਨਹੀਂ ਬਣਾਉਂਦੀ ਹੈਗੀ ਨੰਬਰ ਨਹੀਂ ਬਣਾਉਂਦੋਂ ਤਾਂ ਇਹਨਾਂ ਦੇ ਕੋਈ ਗੱਲ ਕਰਨ ਦਾ ਕੋਈ ਹੱਜ ਨਹੀਂ ਹੈਗਾ ਜਦੋਂ ਦੇਖੋ ਜਦੋਂ ਸਕੂਲੇ ਜਾਣਾ ਨਾ ਤੂੰ ਉਹਦਾ ਬੜੀ ਖੁਸ਼ ਬਚਨਾ ਚਾਹ ਹੁੰਦਾ ਨਾ ਤੈਨੂੰ ਜਿੱਦਾਂ ਪਤਾ ਨਹੀਂ ਰਾਗੜ ਘੁੰਮਣ ਚੱਲ ਘੁੰਮਣ ਚੱਲਦੀ ਹੈ ਤੇ ਜਦੋਂ ਕੋਈ ਵਾਹ ਨਹੀਂ ਤੇ ਜਦੋਂ ਘਰ ਆਉਣਾ ਤੇ ਉਹਦਾ ਛੜਿਆ ਕਿ ਅਗਲੇ ਨੂੰ ਨਹੀਂ ਜੀਣ ਦੇਣਾ ਪਤਾ ਨਹੀਂ ਇਹਨਾਂ ਜਨਾਨੀਆਂ ਨੇ ਨਾ ਕੀ ਵੜਨਾ ਕਰ ਤੂੰ ਅੱਬ ਜਿੰਨਾ ਕਿੰਨਾ ਕੰਮ ਵੰਦੋ ਭਾਂਡੇ ਹੀ ਮੰਜਨੇ ਮਾਜੋ ਫੇਰ ਕੀ ਹੋ ਗਿਆ ਕਿੱਦਾਂ ਦੱਸਣਾਈ ਆ ਮੈਨੂੰ ਇਹ ਮੈਂ ਭਾਂਡੇ ਮਾਜ ਲਈ ਕਮਾਲ ਹੋਈ ਇਹ ਦੇ ਵਾਲੀ